ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ katha vichar ਦਾ ਵਿਸ਼ਾ ਕਿ ਅੰਮ੍ਰਿਤ ਵੇਲੇ ਕੀਤੇ 2 ਕੰਮ ਤੁਹਾਡੀ ਜ਼ਿੰਦਗੀ 'ਚ ਚਮਤਕਾਰ ਕਰ ਦੇਣਗੇ। ਉਹ ਕਿਹੜੇ 2 ਕੰਮ ਨੇ, ਆਓ ਉਸ ਬਾਰੇ ਜਾਣਦੇ ਹਾਂ। ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਦੇ ਵਿੱਚੋਂ ਇੱਕ ਸੰਤ ਫਕੀਰ ਲੰਘੀ ਜਾ ਰਹੇ ਸਨ। ਉਹ ਨਗਰ ਦਾ ਰਾਜਾ ਸੰਤ ਫਕੀਰਾਂ ਦੀ ਬੜੀ ਸੇਵਾ ਕਰਦਾ ਸੀ। ਜਦੋਂ ਇਹ ਸੰਤ ਫਕੀਰ ਉੱਥੋਂ ਲੰਘੇ ਤਾਂ ਰਾਜੇ ਨੇ ਉਹਨਾਂ ਨੂੰ ਬੜੇ ਆਦਰ ਸਤਿਕਾਰ ਦੇ ਨਾਲ ਮਹਿਲ ਦੇ ਵਿੱਚ ਬੁਲਾਇਆ। ਮਹਿਲ 'ਚ ਬੁਲਾ ਕੇ ਉਹਨੇ ਬੜੀ ਸੇਵਾ ਕੀਤੀ। ਉਹਨਾਂ ਨੂੰ ਰਾਤ ਸੌਣ ਲਈ ਉਹਨਾਂ ਬੜਾ ਸੋਹਣਾ ਪ੍ਰਬੰਧ ਕੀਤਾ। ਸਵੇਰੇ ਅੰਮ੍ਰਿਤ ਵੇਲੇ ਸੰਤ ਫਕੀਰ ਜਦੋਂ ਉੱਥੋਂ ਜਾਣ ਲੱਗੇ ਨਾ, ਤਾਂ ਸੋਚਦੇ ਆ ਕਿ ਇਹਨੇ ਮੇਰੀ ਬੜੀ ਸੇਵਾ ਕੀਤੀ ਹੈ, ਇਸ ਨੂੰ ਕੁਝ ਦੇ ਕੇ ਜਾਣਾ ਚਾਹੀਦਾ। ਸੰਤ ਫਕੀਰ ਸੋਚਦੇ ਆ ਇਹਨੂੰ ਧਨ ਸੰਪਦਾ ਦਿੰਦੇ ਆ। ਫਿਰ ਕਹਿੰਦੇ ਵੀ ਇਹ ਤਾਂ ਰਾਜਾ ਵੇ, ਇਹਨੂੰ ਧਨ ਸੰਪਦਾ ਦੀ ਕੀ ਲੋੜ, ਇਹਦੇ ਕੋਲ ਤਾਂ ਬਹੁਤੀ ਹੋਵੇਗੀ। ਫਿਰ ਕਹਿੰਦੇ ਇੱਜ਼ਤ ਮਾਨ ਦਿੰਦੇ ਆ। ਕਹਿੰਦੇ ਵੀ ਇਹਨੂੰ ਤਾਂ ਜਿਸ ਪਾਸਿਓਂ ਲੰਘਦਾ ਸਭ ਇੱਜ਼ਤ ਮਾਨ ਦਿੰਦੇ ਨੇ, ਇਹਨੂੰ ਇੱਜ਼ਤ ਮਾਨ ਦੀ ਕੀ ਲੋੜ ਹੈ। ਫਿਰ ਸੋਚਦੇ ਵੀ ਕੀ ਦਿੱਤਾ ਜਾਵੇ। ਰਾਜਾ ਨਾ ਹੁਣ ਉਹ ਜੋ ਸੰਤ ਫਕੀਰ ਸਨ ਉਹ ਦੇਖਦੇ ਆ ਵੀ ਰਾਜਾ ਤਾਂ ਹਜੇ ਉੱਠਿਆ ਹੀ ਨਹੀਂ ਹੈਗਾ। ਰਾਜਾ ਬੜੀ ਲੇਟ ਉੱਠਿਆ। ਸੰਤ ਫਕੀਰ ਕਹਿੰਦੇ, ਰਾਜਨ ਵੀ ਜੇਕਰ ਤੁਹਾਨੂੰ ਕੋਈ ਦਿੱਕਤ ਨਾ ਹੋਵੇ ਤੇ ਕੱਲ੍ਹ ਤੁਸੀਂ ਨਾ ਕਥਾ ਕੀਰਤਨ ਸੁਣਨ ਲਈ ਇਸ ਨਗਰ ਦੇ ਬਾਹਰ ਜਿਹੜਾ ਦਰਿਆ ਕੰਢੇ ਰੁੱਖ ਆ ਉੱਥੇ ਆਇਓ, ਮੈਂ ਉੱਥੇ ਰੋਜ਼ ਕਥਾ ਕੀਰਤਨ ਸੁਣਾਉਣਾ, ਤੁਸੀਂ ਜ਼ਰੂਰ ਆਇਓ। ਹੁਣ ਰਾਜੇ ਨੇ ਕਹਿਤਾ ਕਿ ਮੈਂ ਜ਼ਰੂਰ ਆਵਾਂਗਾ। ਇੰਨਾ ਕਹਿ ਕੇ ਸੰਤ ਫਕੀਰ ਤਾਂ ਉੱਥੋਂ ਚਲੇ ਗਏ। ਹੁਣ ਰਾਜੇ ਨੇ ਸੰਤ ਫਕੀਰ ਨੂੰ ਵਾਅਦਾ ਕੀਤਾ ਸੀ, ਉਂਝ ਤਾਂ ਉਹ ਉੱਠਦਾ ਨਹੀਂ ਸੀ, ਪਰ ਉਹ ਵਾਅਦਾ ਨਹੀਂ ਸੀ ਤੋੜਨਾ ਚਾਹੁੰਦਾ। ਉਹਨੇ ਸੋਚਿਆ ਸੰਤ ਫਕੀਰ ਜੀ ਨੂੰ ਕਿਹਾ ਤਾਂ ਹੁਣ ਮੈਨੂੰ ਜਾਣਾ ਚਾਹੀਦਾ। ਅਗਲੀ ਸਵੇਰ ਹੋਈ, ਅੰਮ੍ਰਿਤ ਵੇਲੇ ਉੱਠ ਉਹ ਰਾਜਾ ਤੇ ਰਾਣੀ ਦੋਵੇਂ ਜਣੇ ਹੁਣ ਉਸ ਥਾਂ ਤੇ ਜਾ ਕੇ ਤੇ ਬੈਠ ਗਏ। ਹੁਣ ਸੰਤ ਫਕੀਰ ਸੋਚਦੇ ਆ ਵੀ ਰਾਜੇ ਦੇ ਨਾਲ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਤੇ ਰਾਜੇ ਨੂੰ ਕੁਝ ਸਮਝ ਨਹੀਂ ਆਉਣਾ, ਰਾਜੇ ਦੇ ਪੱਲੇ ਨਹੀਂ ਪੈਣਾ ਵੀ ਵੱਡੀਆਂ ਵੱਡੇ ਜਿਹੇ ਸ਼ਬਦ ਪ੍ਰਵਚਨ ਕੀਤੇ। ਰਾਜਾ ਨਾ ਸਰਲ, ਜਿਹੜਾ ਸੰਤ ਫਕੀਰ ਸੀ, ਸਰਲ ਭਾਵ 'ਚ ਕਹਿਣ ਲੱਗੇ ਵੀ ਰਾਜਨ ਦੇਖ ਵੀ ਤੂੰ ਜ਼ਿੰਦਗੀ 'ਚ 2 ਗੱਲਾਂ 'ਤੇ ਅਮਲ ਕਰ ਲੈ ਤੇ 2 ਗੱਲਾਂ ਤੇਰੀ ਜ਼ਿੰਦਗੀ 'ਚ ਚਮਤਕਾਰ ਕਰ ਦੇਣਗੀਆਂ। ਉਹਨੇ ਕਿਹਾ ਜੀ ਦੱਸੋ। ਕਹਿਣ ਲੱਗੇ ਪਹਿਲਾਂ ਤੂੰ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇ, ਦੂਜਾ ਤੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਇੱਕ ਵਾਰੀ ਭਾਵੇਂ ਪਰਮਾਤਮਾ ਦਾ ਨਾਮ ਲੈ ਕੇ ਆਪਣਾ ਕੰਮ ਸ਼ੁਰੂ ਕਰ। ਇਹ 2 ਨਿਯਮ ਬਣਾ ਲੈ, ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰਕੇ ਫਿਰ ਹੀ ਦਿਨ ਦੀ ਸ਼ੁਰੂਆਤ ਕਰ, ਤੇਰੀ ਜ਼ਿੰਦਗੀ ਆਪੇ ਬਦਲ ਜਾਵੇਗੀ। ਇੰਨਾ ਕਹਿ ਕੇ ਤੇ ਉਹਨਾਂ ਸਮਾਪਤੀ ਕਰਤੀ। ਰਾਜਾ ਹੁਣ ਘਰ ਆ ਗਿਆ। ਹੁਣ ਰਾਜੇ ਨੇ ਵਚਨ ਕੀਤਾ ਸੀ, ਰਾਜਾ ਹੁਣ ਉਹ ਵਚਨਾਂ ਨੂੰ ਤੋੜਨਾ ਨਹੀਂ ਸੀ ਚਾਹੁੰਦਾ। ਰਾਜਾ ਨਾ ਹੁਣ ਰੋਜ਼ ਦਰਿਆ ਕੰਢੇ ਜਾ ਕੇ ਤੇ ਉੱਥੇ ਨਾ ਇਸ਼ਨਾਨ ਕਰਕੇ ਤੇ ਉਹ ਵੀ ਅੰਮ੍ਰਿਤ ਵੇਲੇ ਉੱਠਦਾ, ਦਰਿਆ ਕੰਢੇ ਇਸ਼ਨਾਨ ਕਰਦਾ ਤੇ ਫਿਰ ਹੀ ਆਪਣੇ ਸਾਰੇ ਕੰਮਕਾਰ ਸ਼ੁਰੂ ਕਰਦਾ।
ਹੁਣ ਰਾਜੇ ਨੇ ਕੀ ਕਰਨਾ ਵੀ ਛੇਤੀ ਉੱਠ ਜਾਂਦਾ ਸੀ, ਇਸ਼ਨਾਨ ਕਰਕੇ ਤੇ ਆਪਣੇ ਕੰਮਕਾਰ ਆਪ ਸਾਂਭਣ ਲੱਗ ਗਿਆ। ਬੜੇ ਸਾਰੇ ਕੰਮ ਸਨ ਜਿਹਦੇ ਵਿੱਚ ਨਾ ਚੋਰੀਆਂ, ਠੱਗੀਆਂ, ਡਕੈਤੀਆਂ ਕਰਦੇ ਪਏ ਸਨ ਜਿਹੜੇ ਮੰਤਰੀ ਸਨ। ਹੁਣ ਰਾਜਾ ਜਿਹੜਾ ਸੀ ਉਹ ਆਪ ਉੱਠਣ ਲੱਗ ਗਿਆ, ਜਿਸ ਕਰਕੇ ਸਾਰੇ ਕੰਮਕਾਰ ਨੂੰ ਹੁਣ ਉਹ ਆਪ ਦੇਖਦਾ ਸੀ, ਜਿਸ ਕਰਕੇ ਰਾਜ ਦੇ ਵਿੱਚ ਬੜੀ ਜ਼ਿਆਦਾ ਖੁਸ਼ਹਾਲੀ ਆ ਗਈ। ਕਿਤੋਂ ਕੋਈ ਪੈਸਿਆਂ ਦੀ ਚੋਰੀ ਨਹੀਂ ਸੀ ਹੋ ਰਹੀ, ਹਰੇਕ ਕੰਮ ਬੜੇ ਸੁਚੱਜੇ ਢੰਗ ਨਾਲ ਹੋਣ ਦਿਆ ਸੀ। ਰਾਜਾ ਨਾ ਬੜਾ ਜ਼ਿਆਦਾ ਖੁਸ਼ ਸੀ ਵੀ ਮੇਰੇ ਅੰਮ੍ਰਿਤ ਵੇਲੇ ਉੱਠਣ ਨਾਲ, ਇਸ਼ਨਾਨ ਕਰਨ ਨਾਲ ਮੇਰੇ ਬੜੇ ਸਾਰੇ ਅਧੂਰੇ ਕੰਮ ਪਹਿਲਾਂ ਹੋ ਜਾਂਦੇ ਨੇ ਤੇ ਮੇਰੀ ਪ੍ਰਜਾ ਬੜੀ ਖੁਸ਼ ਹੈ। ਪਰ ਕੁਝ ਮੰਤਰੀ ਬਿਲਕੁਲ ਖੁਸ਼ ਨਹੀਂ ਸਨ ਹੈਗੇ ਵੀ ਰਾਜਾ ਅੰਮ੍ਰਿਤ ਵੇਲੇ ਉੱਠ ਜਾਂਦਾ, ਸਾਰੇ ਦਿਨ ਦੇ ਕੰਮ ਛੇਤੀ ਛੇਤੀ ਨਿਬੇੜਦਾ, ਜਿਸ ਕਰਕੇ ਅਸੀਂ ਕੋਈ ਚੋਰੀ ਠੱਗੀ ਨਹੀਂ ਕਰ ਸਕਦੇ। ਹੁਣ ਨਾ ਇੱਕ ਦਿਨ ਕੀ ਹੋਇਆ ਵੀ ਜਿਹੜਾ ਰਾਜਾ ਸੀ ਉਹ ਅੰਮ੍ਰਿਤ ਵੇਲੇ ਜਦੋਂ ਉੱਠਿਆ, ਇਸ਼ਨਾਨ ਕਰਨ ਗਿਆ ਨਾ, ਤਾਂ ਦਰਿਆ ਕੰਢੇ ਉਹੀ ਸੰਤ ਬੈਠੇ ਹੋਏ ਸਨ। ਜਦੋਂ ਉਹ ਇਸ਼ਨਾਨ ਕਰਕੇ ਵਾਪਸ ਆਉਣ ਡਿਆ ਸੀ ਨਾ, ਤਾਂ ਉਹ ਜਿਹੜੇ ਸੰਤ ਫਕੀਰ ਸਨ, ਉਹ ਸਾਹਮਣੇ ਇੱਕ ਬਗਲਾ ਸੀ, ਉਹ ਨਾ ਇੱਕ ਲੱਤ ਤੇ ਖੜਾ ਹੋ ਕੇ ਤੇ ਪੱਥਰ ਦੇ ਉੱਤੇ ਆਪਣੀ ਚੁੰਝ ਨੂੰ ਬਾਰ-ਬਾਰ ਰਗੜ ਰਿਹਾ ਸੀ। ਉਹ ਚੁੰਝ ਪਾਣੀ 'ਚ ਪਾਉਂਦਾ, ਫਿਰ ਉਹ ਚੁੰਝ ਨੂੰ ਉਹ ਪੱਥਰ ਦੇ ਉੱਤੇ ਰਗੜਦਾ। ਸੰਤ ਫਕੀਰ ਜੀ ਉੱਥੇ ਉਹਨੂੰ ਦੇਖ ਕੇ ਕਹਿੰਦੇ ਵੀ ਘਿਸੇ ਘਸਾਵੇਂ ਘਸੇ ਘਸੇ ਘਸ ਘਸ ਪਾਵੇਂ ਪਾਣੀ, ਜਿਸ ਕਾਰਨ ਤੂੰ ਘਸਣ ਦਿਆਂ ਉਹ ਕਾਰਨ ਮੈਂ ਜਾਣੀ। ਹੁਣ ਇਹ ਸ਼ਬਦ ਜਿਹੜਾ ਇਹ ਰਾਜੇ ਨੇ ਵੀ ਸੁਣਿਆ। ਹੁਣ ਸੰਤ ਫਕੀਰ ਦਾ ਤੇ ਭਾਵ ਇਹ ਸੀ ਵੀ ਤੂੰ ਇੱਕ ਲੱਤ 'ਤੇ ਖੜਾ ਹੋ ਕੇ ਤੇ ਆਪਣੀ ਚੁੰਝ ਨੂੰ ਪਾਣੀ ਘਸਣ ਦਿਆਂ, ਵੀ ਕੋਈ ਵੇਖਣ ਵਾਲਾ ਕਵੇ ਵੀ ਤੂੰ ਤਾਂ ਪਿਛਲੇ ਜਾਮੇ 'ਚ ਕੋਈ ਸੰਤ ਫਕੀਰ ਸੀ ਵੀ ਜਿਹੜਾ ਇੱਕ ਲੱਤ 'ਤੇ ਖੜਾ ਹੋ ਕੇ ਨਾਮ ਜਪਦਾ ਪਿਆ, ਵੀ ਤੈਨੂੰ ਸੋਝੀ ਏ। ਪਰ ਮੈਂ ਜਾਣਦਾ ਵੀ ਤੂੰ ਕਿਉਂ ਇੱਕ ਲੱਤ 'ਤੇ ਖੜਾ। ਤੂੰ ਇੱਕ ਲੱਤ 'ਤੇ ਇਸ ਕਰਕੇ ਖੜਾ ਵੀ ਕੋਈ ਮੱਛੀ ਨੂੰ ਇਹ ਨਾ ਪਤਾ ਲੱਗ ਜੇ ਵੀ ਅੱਗੇ ਕੋਈ ਜੀਵ ਆ, ਤੇ ਤੂੰ ਆਪਣੀ ਚੁੰਝ ਇੰਨੀ ਤਿੱਖੀ ਕਰਦਾ ਪਿਆ ਪੱਥਰ 'ਤੇ ਘਸ ਘਸ ਕੇ, ਪਾਣੀ ਪਾ ਪਾ ਕੇ, ਵੀ ਕੋਈ ਵੀ ਮੱਛੀ ਮੇਰੀ ਚੁੰਝ ਤੋਂ ਖਾਲੀ ਵਾਰ ਨਾ ਜਾਵੇ। ਹੁਣ ਨਾ ਰਾਜੇ ਨੇ ਉਹ ਪੰਕਤੀ ਸੁਣ ਲਈ। ਹੁਣ ਆਪਣੇ ਨਾਲ ਵੀ ਐਵੇਂ ਹੁੰਦਾ, ਆਪਾਂ ਸਵੇਰੇ ਸਵੇਰੇ ਕੋਈ ਚੀਜ਼ ਵੇਖ ਲਈਏ, ਚੰਗੀ ਵੇਖ ਲਈਏ ਤੇ ਸਾਰਾ ਦਿਨ ਚੰਗਾ ਲੰਘਦਾ। ਜੇ ਕੋਈ ਮਾੜੀ ਚੀਜ਼ ਦਾ ਪ੍ਰਭਾਵ ਪੈ ਜੇ ਜਾਂ ਮਾੜੀ ਚੀਜ਼ ਵੇਖ ਲਈਏ, ਸਾਰਾ ਦਿਨ ਮਨ ਹਤਾਸ਼ ਤੇ ਉਦਾਸ ਰਹਿੰਦਾ। ਹੁਣ ਰਾਜੇ ਨੇ ਸਵੇਰੇ ਸਵੇਰੇ ਉਹ ਪੰਕਤੀ ਸੁਣੀ ਸੀ। ਹੁਣ ਰਾਜਾ ਨਾ ਉਹ ਪੰਕਤੀ ਨੂੰ ਦੁਹਰਾਈ ਜਾ ਰਿਹਾ ਸੀ, ਦੁਹਰਾਈ ਜਾ ਰਿਹਾ ਸੀ। ਇੱਧਰ ਨਾ ਰਾਜੇ ਦਾ ਸਵੇਰੇ ਸਵੇਰੇ ਇੱਕ ਨਾਈ ਉਹਦੀ ਨਾ ਹਜਾਮਤ ਕਰਨ ਆਇਆ ਕਰਦਾ ਸੀ। ਹੁਣ ਰਾਜੇ ਦੇ ਜਿਹੜਾ ਹਜਾਮਤ ਕਰਨ ਆਇਆ ਕਰਦਾ ਨਾ, ਉਹ ਰਾਜੇ ਨੂੰ ਜਿਹੜਾ ਨਾਈ ਸੀ ਉਹਨੂੰ ਰਾਜੇ ਦਾ ਸੈਨਾਪਤੀ ਮਿਲਿਆ। ਉਹਨੂੰ ਰਸਤੇ 'ਚ ਰੋਕ ਕੇ ਕਹਿੰਦਾ ਵੀ ਇੱਕ ਗੱਲ ਦੱਸ ਵੀ ਤੂੰ ਹਜਾਮਤ ਰਾਜੇ ਦੀ ਕਰਦਾ ਪਿਆ, ਵੀ ਤੈਨੂੰ ਕਿੰਨੇ ਕੁ ਪੈਸੇ ਟਕੇ ਮਿਲ ਜਾਂਦੇ ਨੇ? ਕਹਿੰਦੇ ਵੀ ਮੈਂ 2 ਸਮੇਂ ਦੀ ਰੋਟੀ ਖਾ ਲੈਂਦਾ। ਕਹਿੰਦੇ ਵੀ ਤੁਹਾਡੀਆਂ ਪੀੜ੍ਹੀਆਂ ਵੀ ਇਹੀ ਕੰਮ ਕਰਦੀਆਂ ਸਨ? ਕਹਿੰਦੇ ਹਾਂ, ਮੇਰੇ ਦਾਦੇ ਪੜਦਾਦੇ ਇਹੀ ਕੰਮ ਕਰਦੇ ਆ ਰਹੇ ਨੇ। ਕਹਿੰਦੇ ਫਿਰ ਘਰ ਬਾਰ ਤੇ ਤੁਹਾਡੇ ਬੜੇ ਸੋਹਣੇ ਹੋਣੇ ਨੇ, ਤੁਹਾਡੇ ਕੋਲ ਤੇ ਬੜੇ ਪੈਸੇ ਹੋਣੇ ਨੇ। ਉਹਨੇ ਕਿਹਾ ਜੀ ਨਹੀਂ ਜੀ, ਵੀ ਜਿਹੜਾ ਘਰ ਆ ਨਾ ਮੀਂਹਾਂ 'ਚ ਤੇ ਉਹਦੀ ਛੱਤ ਵੀ ਟਪਕਦੀ ਏ। ਉਹ ਕਹਿੰਦਾ ਅੱਛਾ। ਕਹਿੰਦਾ ਵੀ ਜੇ ਤੇਰਾ ਘਰ ਵੀ ਪੱਕਾ ਪਵਾ ਦਈਏ, ਤੇਰੇ ਜਵਾਕਾਂ ਦਾ ਵਿਆਹ ਵੀ ਕਰਵਾ ਦਈਏ, ਤੈਨੂੰ ਸੋਹਣਾ ਤੇਰਾ ਕਾਰੋਬਾਰ ਵੀ ਕਰਾ ਦਈਏ। ਉਹ ਕਹਿੰਦਾ ਜੀ ਕਿਉਂ ਮਜ਼ਾਕ ਕਰਦੇ ਹੋ? ਕਹਿੰਦੇ ਸਭ ਕੁਝ ਹੋ ਸਕਦਾ, ਪਰ ਤੂੰ ਅੱਜ ਪਤਾ ਕੀ ਕਰਨਾ, ਜਿਹੜੇ ਉਸ ਤਰ੍ਹਾਂ ਨਾਲ ਰਾਜੇ ਦੀ ਹਜਾਮਤ ਕਰਦਾ ਉਸੇ ਨਾਲ ਉਹਦਾ ਗਲਾ ਵੱਖ ਕਰਕੇ ਤੇ ਆ ਜੀ।
ਮੈਂ ਤੈਨੂੰ ਆਪੇ ਬਚਾ ਵੀ ਲਵਾਂਗਾ ਤੇ ਤੇਰੇ ਘਰ ਧਨ ਸੰਪਦਾ ਵੀ ਹੋ ਜਾਏਗੀ। ਹੁਣ ਲਾਲਚ ਬੜੀ ਵੱਡੀ ਸ਼ੈ ਵੇ। ਉਹਨੇ ਸੋਚਿਆ ਵੀ ਗਰੀਬੀ 'ਚ ਦਿਨ ਕੱਟਣ ਦੇ ਆ, ਇਹ ਕੰਮ ਕਰ ਲੈਂਦੇ ਹਾਂ ਤੇ ਘਰ ਬੜੇ ਸਾਰੇ ਸੁੱਖ ਆ ਜਾਣਗੇ। ਹੁਣ ਨਾ ਉਹ ਇਹ ਸੋਚ ਕੇ ਤੇ ਅੰਦਰ ਜਾਂਦਾ। ਉਹ ਛੇਤੀ ਨਾਲ ਇੱਕ ਪੱਥਰ ਕੱਢਦਾ, ਉਸਤਰਾ ਕੱਢਦਾ ਤੇ ਉਹਦੇ ਉੱਤੇ ਪਾਣੀ ਪਾ ਕੇ ਘਿਸਣ ਲੱਗਦਾ। ਹੁਣ ਉਹੀ ਆਵਾਜ਼ ਸਵੇਰ ਵਾਲੀ ਉਹਨੂੰ ਰਾਜੇ ਨੂੰ ਸੁਣਨ ਲੱਗੀ। ਰਾਜਾ ਫੇਰ ਕਹਿੰਦਾ, ਰਾਜਾ ਕਹਿੰਦਾ, ਘਿਸੇ ਘਸਾਵੇਂ ਕਸੇ ਕਸੇ, ਘਸ ਘਸ ਪਾਵੇਂ ਪਾਣੀ, ਜਿਸ ਕਾਰਨ ਤੋਂ ਘਸਣ ਦਿਆਂ ਉਹ ਕਾਰਨ ਮੈਂ ਜਾਣੀ। ਹੁਣ ਨਾ ਜਦੋਂ ਇਹ ਨਾਈ ਨੇ ਆਵਾਜ਼ ਸੁਣੀ ਨਾ, ਇਹ ਸ਼ਬਦ ਸੁਣੇ ਤੇ ਨਾਈ ਨਾ ਹੈਰਾਨ ਪਰੇਸ਼ਾਨ ਰਹਿ ਗਿਆ। ਫਿਰ ਨਾਈ ਦੇ ਮਨ 'ਚ ਆਇਆ ਵੀ ਇਹ ਗੱਲ ਸਿਰਫ ਮੈਨੂੰ ਤੇ ਸੈਨਾਪਤੀ ਨੂੰ ਪਤਾ ਹੈ, ਇਹਨੂੰ ਤੇ ਪਤਾ ਹੀ ਨਹੀਂ ਹੈਗੀ ਰਾਜੇ ਨੂੰ, ਇਹ ਰਾਜੇ ਨੇ ਉਂਝ ਹੀ ਕਹੀ ਹੋਣੀ ਹੈ। ਉਹਨੇ ਨਾਈ ਨੇ ਦੁਬਾਰਾ ਪਾਣੀ ਕੱਢਿਆ, ਪੱਥਰ ਦੇ ਉੱਤੇ ਉਸਤਰੇ ਨੂੰ ਫਿਰ ਘਸਣ ਲੱਗਿਆ। ਰਾਜੇ ਨੇ ਫਿਰ ਪੰਕਤੀ ਦੁਹਰਾਈ। ਜਦੋਂ ਉਹ ਘਸਦਾ ਗਿਆ ਤੇ ਉਹ ਰਾਜਾ ਪੰਕਤੀ ਬੋਲਦਾ ਗਿਆ, ਸੈਨਾ ਉਹਨੂੰ ਹੁਣ ਲੱਗਾ ਨਾਈ ਨੂੰ ਵੀ ਰਾਜੇ ਨੂੰ ਤੇ ਪਤਾ ਇਹ ਤੇ ਮੈਨੂੰ, ਮੈਂ ਤੇ ਪੈਸਿਆਂ ਦਾ ਲਾਲਚ ਕਰੀ ਬੈਠਾ ਸੀ, ਇਹਨੇ ਤੇ ਮੇਰੀ ਜਾਨ ਵੀ ਲੈ ਲੈਣੀ ਹੈ। ਆ ਕੇ ਤੇ ਰਾਜੇ ਦੇ ਪੈਰੀਂ ਪੈ ਗਿਆ। ਕਹਿਣ ਲੱਗਾ, ਰਾਜਾ ਵੀ ਮੈਨੂੰ ਮਾਫ ਕਰ ਦੇ, ਇਹ ਮੇਰਾ ਇਹ 'ਚ ਕੋਈ ਹੱਥ ਨਹੀਂ ਸੀ ਹੈਗਾ, ਇਹ ਤੇ ਤੇਰੇ ਸੈਨਾਪਤੀ ਨੇ ਮੈਨੂੰ ਕਿਹਾ ਸੀ। ਰਾਜੇ ਨੂੰ ਹੁਣ ਗੱਲ ਨਾ ਸਮਝ ਨਾ ਆਈ, ਪਰ ਜਿਹੜਾ ਨਾਈ ਸੀ ਉਹ ਇੰਨਾ ਡਰਿਆ ਸੀ ਵੀ ਉਹਨੇ ਇੱਕੋ ਸਾਹ ਸਾਰੀ ਗੱਲ ਬੋਲਤੀ। ਵੀ ਕਹਿੰਦਾ ਤੇਰੇ ਮੇਰੇ ਸੈਨਾਪਤੀ ਨੇ ਕਿਹਾ ਸੀ ਵੀ ਤੇਰੇ ਕੋਲ ਕਿਹੜਾ ਕੋਈ ਪੈਸਾ ਟਕਾ, ਵੀ ਤੂੰ ਇਸੇ ਉਸਤਰੇ ਨਾਲ ਰਾਜੇ ਦੇ ਪ੍ਰਾਣ ਹਰ ਲਈ ਤੇ ਮੈਂ ਤੈਨੂੰ ਪੱਕਾ ਘਰ, ਤੇਰੇ ਜਵਾਕਾਂ ਦਾ ਵਿਆਹ ਤੇ ਤੈਨੂੰ ਕਾਰੋਬਾਰ ਖੋਲ੍ਹ ਕੇ ਦੇਵਾਂਗਾ, ਮੈਂ ਤੇ ਉਹਦੇ ਕਰਕੇ ਸਾਰਾ ਕੁਝ ਕੀਤਾ। ਰਾਜੇ ਨੂੰ ਹੁਣ ਸਮਝਦਿਆਂ ਦੇਰ ਨਾ ਲੱਗੀ। ਰਾਜੇ ਨੇ ਐਲਾਨ ਕੀਤਾ ਵੀ ਜਾ ਕੇ ਹੁਣੇ ਹੀ ਉਸ ਜੋ ਸੈਨਾਪਤੀ ਆ ਉਹਨੂੰ ਫੜ ਕੇ ਲੈ ਕੇ ਆਓ। ਉਹਨੂੰ ਫੜ ਕੇ ਲੈ ਕੇ ਆਏ, ਉਹਨੂੰ ਹੁਣ ਕਾਰਾਗਰ 'ਚ ਪਾ ਤਾ। ਇੱਧਰ ਜਿਹੜਾ ਨਾਈ ਸੀ ਉਹਨੂੰ ਵੀ ਕਿਹਾ ਵੀ ਤੂੰ ਇੰਨਾ ਵੱਡਾ ਜਿਹੜਾ ਕੰਮ ਕਰਨ ਦੇ ਦੋਸ਼ ਵਿੱਚ ਤੈਨੂੰ ਵੀ 6 ਮਹੀਨਿਆਂ ਦੀ ਸਜ਼ਾ ਦਿੱਤੀ ਜਾਂਦੀ। ਉਹਦੇ ਪਰਿਵਾਰ ਦਾ ਪੂਰਾ ਖਿਆਲ ਰੱਖਿਆ ਗਿਆ, ਪਰ ਉਹਨੂੰ ਵੀ 6 ਮਹੀਨਿਆਂ ਦੀ ਸਜ਼ਾ ਦਿੱਤੀ ਗਈ। ਹੁਣ ਰਾਜੇ ਨੂੰ ਸਮਝ ਆ ਗਿਆ ਸੀ ਵੀ ਜੇ ਮੈਂ ਸੰਤ ਫਕੀਰ ਦੇ 2 ਬਚਨ ਮੰਨ ਲਏ ਨਾ, ਤੇ ਇਹਨਾਂ 2 ਬਚਨਾਂ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ, ਤੇ ਜੇ ਮੈਂ ਰੋਜ਼ ਕਥਾ ਕੀਰਤਨ ਸੁਣਾਂ ਤਾਂ ਮੇਰੀ ਜ਼ਿੰਦਗੀ ਕਿੰਨੀ ਬਦਲ ਜਾਵੇਗੀ। ਫਿਰ ਹੁਣ ਰਾਜਾ ਰੋਜ਼ ਉਸ ਥਾਂ 'ਤੇ ਜਾਣ ਲੱਗਾ ਤੇ ਰੋਜ਼ ਕਥਾ ਕੀਰਤਨ ਸੁਣਦਾ। ਕਥਾ ਕੀਰਤਨ ਸੁਣ ਕੇ ਰੋਜ਼ ਉਸਨੂੰ ਜ਼ਿੰਦਗੀ ਦੇ ਵਿੱਚ ਸ਼ਾਮਿਲ ਵੀ ਕਰਦਾ। ਕਹਿੰਦੇ ਦੇਖਦੇ ਹੀ ਦੇਖਦੇ ਉਹਦਾ ਪੂਰਾ ਨਗਰ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰ, ਪਰਮਾਤਮਾ ਦਾ ਨਾਮ ਲੈ ਤੇ ਕਥਾ ਕੀਰਤਨ ਸੁਣਦਾ। ਸਾਰਿਆਂ ਦੀ ਮੱਤ ਤੇ ਵਿਚਾਰ ਨਿਰਮਲ ਹੋ ਗਏ। ਫਿਰ ਸੰਗਤ ਜੀ, ਆਪਾਂ ਨੂੰ ਵੀ ਰੋਜ਼ ਕਥਾ ਕੀਰਤਨ ਸੁਣਨੀ ਚਾਹੀਦੀ, ਭਾਵੇਂ ਰੋਜ਼ ਦਾ ਇੱਕ ਸ਼ਬਦ ਹੀ ਹੈ ਨਾ, ਉਹ ਹੀ ਸੁਣੀਏ ਤੇ ਉਹਨੂੰ ਹੀ ਜ਼ਿੰਦਗੀ 'ਚ ਅਮਲ ਕਰੀਏ, ਜ਼ਿੰਦਗੀ 'ਚ ਚਮਤਕਾਰ ਹੋਣਾ ਲਾਜ਼ਮੀ ਹੈ। ਜਦੋਂ ਮੱਤ ਨਿਰਮਲ ਹੋ ਗਈ, ਆਪੇ ਫਿਰ ਦੁੱਖ ਤੇ ਦਲਿੱਦਰ ਵੀ ਦੂਰ ਹੋ ਜਾਣਗੇ, ਆਪੇ ਤੁਹਾਡੇ ਘਰੋਂ ਸਾਰੀ ਗਰੀਬੀ ਦਲਿੱਦਰ ਦੂਰ ਹੋ ਜਾਣਗੇ। ਇਹ ਜਿਹੜੀ ਦਲਿੱਦਰ, ਗਰੀਬੀ, ਦੁੱਖ ਨੇ ਨਾ, ਅੱਧੇ ਤੇ ਆਪਣੇ ਵਿਚਾਰਾਂ ਕਰਕੇ ਨੇ। ਜਦੋਂ ਵਿਚਾਰ ਨਿਰਮਲ ਹੋ ਗਏ ਤੇ ਸਾਰੇ ਦੁੱਖ ਤੇ ਦਲਿੱਦਰ ਵੀ ਦੂਰ ਹੋ ਜਾਣਗੇ।
ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।